ਲਓ ਜੀ, ਕਰਦੇ ਕਰਾਉਂਦੇ ਆਪਾਂ ਪਹੁੰਚ ਗਏ ਲੋਹਾ ਬਾਜ਼ਾਰ। ਲੋਹਾ ਬਾਜ਼ਾਰ ਤੋਂ ਵੀ ਆਪਾਂ ਸਮਾਨ ਲੈ ਲਿਆ। ਹੁਣ ਆਪਾਂ ਜਾਂਦੇ ਹਾਂ ਅੱਗੇ ਸੇਲ ਤੇ ਨੂੰ, ਦੇਖਦੇ ਹਾਂ ਜੇ ਲੱਗੀ ਹੋਈ ਤੇ, ਕਿਉਂਕਿ ਟਾਈਮ ਕਾਫੀ ਹੋ ਗਿਆ, 2 ਵੱਜ ਗਏ ਨੇ ਤਕਰੀਬਨ। ਵਿੱਚ ਤਾਂ ਕਹਿੰਦੇ ਵੀ ਸਾਜਰੇ ਸਾਜਰੇ ਹੀ ਹੁੰਦੀ ਆ, ਹੁਣ ਤਾਂ 2 ਵੱਜ ਗਏ ਚੁੱਕੇ ਨੇ, ਪਰ ਅੱਗੇ ਦੇਖਦੇ ਹਾਂ ਵੀ ਜੇ ਹੋਈ ਸੇਲ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਸੇਲ ਦੇ ਵਿੱਚ ਤੇ ਦੇਖਦੇ ਹਾਂ ਇੱਥੇ ਹੁਣ ਕੀ ਕੁਛ ਆ। ਪਹਿਲਾਂ ਜਾਂਦਿਆਂ ਨੂੰ ਕੋਟ ਹੀ ਕੋਟ ਪਏ ਨੇ, ਸੌਕਸ ਵਗੈਰਾ ਆ ਗਈਆਂ ਤੇ ਅੱਗੇ ਚੱਲ ਕੇ ਆਪਾਂ ਦੇਖਦੇ ਹਾਂ ਵੀ ਕੀ ਆ। ਲਓ ਜੀ, ਮੈਨੂੰ ਤਾਂ ਐ ਸੀਗੀ ਵੀ ਸੇਲ ਬੰਦ ਹੋ ਗਈ ਹੋਣੀ ਆ, ਸੇਲ ਹਜੇ ਲੱਗੀ ਹੋਈ ਆ। ਕਰੋਕਰੀ ਵਗੈਰਾ ਵੀ ਆ, ਦੇਖੋ ਕਿੰਨੀ ਸੋਹਣੀ ਸੋਹਣੀ। ਸੇਲ ਦੇ ਵਿੱਚ ਕਰੋਕਸ ਕਿੰਨੇ ਸੋਹਣੇ ਸੋਹਣੇ ਪਏ ਨੇ। ਬਹੁਤ ਜ਼ਿਆਦਾ ਭੀੜ ਆ ਇੱਥੇ ਹੁਣ ਵੀ। ਗਰਮ ਸੂਟ ਬੱਚਿਆਂ ਦੇ ਕਿੰਨੇ ਸੋਹਣੇ ਸੋਹਣੇ ਸੈੱਟ, 2-200 ਦੇ ਸ਼ਰਟਾਂ ਬੱਚਿਆਂ ਵਾਲੀਆਂ। ਆ ਵੀ ਦੇਖੋ ਕੋਟ ਵਗੈਰਾ, ਆ ਵੀ ਦੇਖੋ ਕੋਟੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ। ਆ ਬੱਚੇ ਵਾਲੀਆਂ ਸੇਲਾਂ ਇੱਧਰ। ਹੁਣ ਬੈਠੇਗਾ ਕਿੱਥੇ? ਆ ਗਰਮ ਸੂਟਾਂ ਦੀ ਸੇਲ ਲੱਗਦੀ ਆ।
देख लो भाई, 150 की कमीज है, 150 की पैंट। ये देखो।
ਆ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਪਏ।
अगर तुम्हारे जाने पे कितने मीटर की काटनी है? 1.75 ਪੌਣੇ ਦੋ ਦੀ, ਪੌਣੇ ਦੋ ਦੀ ਬਣ ਜੂ।
ਲੇਡੀ ਸੂਟ 3-300 ਰੁਪਏ ਦੇ।
हाँ, 300 का गर्म है भाई।
300 ਦੇ ਗਰਮ ਸੂਟ ਲਾਏ ਹੋਏ ਨੇ ਇੱਥੇ ਤੇ ਆਹ ਵਾਲੇ ਬਰੋਕਟ ਵਗੈਰਾ ਦੇ ਨਾਲ 4-400 ਦਾ ਸੂਟ। ਬਹੁਤ ਸੋਹਣੇ ਕਲਰ ਡਿਜ਼ਾਈਨ ਨੇ, ਇਹਦੇ ਵਿੱਚ ਵੀ ਬਹੁਤ ਵੈਰਾਈਟੀ ਆ। ਬਾਕੀ ਪਲੇਨ ਦੇ ਵਿੱਚ ਵੀ ਤੁਹਾਨੂੰ ਮਿਲ ਜੂਗਾ ਪੀਸ। ਬਾਕੀ ਆ ਕੋਟੀਆਂ ਵਗੈਰਾ ਦੀ ਵੀ ਸੇਲ। ਵੀਰੇ, ਕਿਵੇਂ ਲਾਈਆਂ ਨੇ?
ਇਹ 3-300 ਰੁਪਏ ਕੋਟੀਆਂ, 300 ਆ, 250-250 ਰੁਪਏ।
3-300 ਰੁਪਏ ਦੀਆਂ ਕੋਟੀਆਂ।
ਹਾਂਜੀ, ਜਾਕਟਾਂ ਵੀ
ਤੇ ਉਹ 250-250 ਰੁਪਏ ਦੀ ਆ।
ਇਧਰ ਸਭ 250।
ਬਹੁਤ ਸੋਹਣੇ ਕਲਰ ਡਿਜ਼ਾਈਨ ਨੇ। ਆ ਜਾ
ਖੁਸ਼ ਹੁਣ ਪ੍ਰੇਮੀ ਵੀ ਖੁਸ਼ ਹੁਣ ਰੋਂਦਾ ਰੋਂਦਾ।
ਨਾਰੀਅਲ ਤੇਲ, ਬਾਕੀ ਆ ਕਾਸਮੈਟਿਕ ਦਾ ਸਮਾਨ, 100-100 ਦੇ ਚੂੜੇ, ਬੱਚਿਆਂ ਦੀਆਂ ਸ਼ਰਟਾਂ ਵਗੈਰਾ। ਬਹੁਤ ਬੜੀ ਮਾਰਕੀਟ ਹੈ ਇੱਧਰ ਵੀ, ਦੋਨੇ ਸਾਈਡ ਬਾਜ਼ਾਰ ਹੀ ਬਾਜ਼ਾਰ ਆ, ਦੇਖ ਸਕਦੇ ਹੋ ਇੱਧਰ ਵੀ।
ਆ ਜੁੱਤੀਆਂ ਦੀ ਸੇਲ ਲੱਗੀ ਹੋਈ ਇੱਥੇ, ਬੱਚਿਆਂ ਵਾਲੀਆਂ ਜੁੱਤੀਆਂ, ਸ਼ਾਲ ਵਗੈਰਾ। ਇੰਨਾ ਦਿਖਾਉਣ ਦਾ ਟਾਈਮ ਨਹੀਂ ਹੁਣ ਇਕੱਲਾ ਖੜ ਕੇ। ਗਰਮ ਲੋਰਾਂ ਵਗੈਰਾ ਉਹਨਾਂ ਦੀ ਵੀ ਸੇਲ, ਕੋਟ ਵਗੈਰਾ ਸਾਰਿਆਂ ਦੀ ਸੇਲ। ਇੱਧਰ ਪਿਆਜ਼ਾਂ ਦੀ ਵੀ ਸੇਲ। ਹਾਂਜੀ ਪੁੱਤ, ਕੀ? ਬਹੁਤ ਜ਼ਿਆਦਾ ਸਮਾਨ ਆ ਦੋਨੇ ਸਾਈਡ ਤੇ, ਬਹੁਤ ਹੀ ਵਾਧੂ ਸਮਾਨ ਆ, ਜਿੰਨਾ ਮਰਜ਼ੀ। ਆਦੇ ਬੱਚਿਆਂ ਦੇ ਬੂਟ ਵਗੈਰਾ, ਸਲੀਪਰ ਵਗੈਰਾ ਬਹੁਤ ਸੋਹਣੇ ਸੋਹਣੇ ਨੇ। ਆਦੇ ਬੱਚਿਆਂ ਦੇ ਸੈਂਡਲ ਕਿੰਨੇ ਸੋਹਣੇ ਸੋਹਣੇ ਪਏ, ਗਲਵਸ ਵਗੈਰਾ, ਬਹੁਤ ਸਮਾਨ ਪਿਆ, ਜਿੰਨਾ ਮਰਜ਼ੀ ਲੈ ਲਓ। ਤੇ ਆਹ ਪਰਸ ਵਗੈਰਾ 250-250, 300-300 ਸਟਾਰਟਿੰਗ। ਇੱਧਰ ਵੀ ਸਮਾਨ ਹੀ ਸਮਾਨ। ਦੇਖੋ ਕਿੰਨੀਆਂ ਸੋਹਣੀਆਂ ਟਰੇਆਂ ਵਗੈਰਾ ਨੇ, ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਟਰੇਆਂ ਦੇ। 20-20 ਰੁਪਏ ਨੂੰ ਤੁਸੀਂ ਆਪਦਾ ਇੱਥੋਂ ਸੈੱਟ ਬਣਾ ਸਕਦੇ ਹੋ। ਬਾਕੀ ਆ ਬੱਚਿਆਂ ਦੇ ਬੂਟ ਵਗੈਰਾ ਬਹੁਤ ਸੋਹਣੇ ਸੋਹਣੇ ਨੇ। ਤੇ ਆ ਜੈਂਟਸ ਸ਼ਰਟ ਆ ਗਈਆਂ, ਬਾਕੀ ਕਰੋਕਰੀ ਦਾ ਸਮਾਨ ਆ ਗਿਆ, ਆ ਬੱਚਿਆਂ ਦੇ ਕੱਪੜੇ। ਜਾਣੀ ਕਿ ਜਿਵੇਂ ਅੱਗੇ ਵੀ ਤੁਹਾਨੂੰ ਦੱਸਿਆ ਵੀ ਬਹੁਤ ਸਮਾਨ ਹੈ ਇੱਥੇ, ਜਿਵੇਂ ਦਾ ਮਰਜ਼ੀ ਤੁਸੀਂ ਲੈ ਸਕਦੇ ਹੋ। ਆਪਾਂ ਨੇ ਕੁਛ ਟੋਟੇ ਵਗੈਰਾ ਲੈਣੇ ਸੀਗੇ ਅੱਜ, ਤਾਂ ਆਏ ਆ ਇੱਥੇ, ਦੇਖਦੇ ਆ ਜੇ ਮਿਲ ਗਏ। ਭੀੜ ਤਾਂ ਬਹੁਤ ਹੀ ਹੋਈ ਜਾਂਦੀ ਅੱਗੇ ਅੱਗੇ। ਆ ਬੱਚਿਆਂ ਦੇ ਜੁੱਤੀਆਂ ਵਗੈਰਾ, ਜੈਂਟਸ ਲੇਡੀਜ਼ ਕਾਸੇ ਦੀਆਂ। ਲਓ ਜੀ, ਹੁਣ ਇੱਧਰ ਆ ਗਏ ਆਪਾਂ, ਇੱਧਰ ਸਾਰੇ ਕੱਟ ਪੀਸ ਨੇ। ਉਹ ਬਹੁਤ ਭੀੜ ਸੀਗੀ ਪਿੱਛੇ ਤਾਂ, ਇੱਥੇ ਆ ਗਏ ਹੁਣ ਆਪਾਂ ਕੱਟ ਪੀਸਾਂ ਦੇ, ਲਾਈਨਿੰਗਾਂ ਨੇ, ਕੱਟ ਪੀਸ ਨੇ। ਤੇ ਇੱਧਰ ਵੀ ਸਾਰੇ ਹੀ ਕੱਟ ਪੀਸ ਪਏ ਨੇ। ਬਾਕੀ ਜਿਹੜੇ ਕਲਰ ਆਪਾਂ ਨੂੰ ਚਾਹੀਦੇ ਹੁੰਦੇ ਨੇ ਉਹ ਨਹੀਂ ਮਿਲਦੇ ਹੁੰਦੇ। ਹੁਣ ਦੇਖਦੇ ਹਾਂ ਆਪਾਂ ਨੂੰ ਜਿਹੜਾ ਚਾਹੀਦਾ ਵੀ ਉਹ ਮਿਲ ਜੂਗਾ ਜਾਂ ਨਹੀਂ ਇੱਥੇ, ਦੇਖਦੇ ਹਾਂ। ਬਾਕੀ ਮੈਂ ਤਾਂ ਕਿੰਨੀ ਵਾਰ ਆਈ ਹਾਂ, ਮੈਨੂੰ ਮਿਲੇ ਹੀ ਨਹੀਂ ਹੈਗੇ। ਕਲਰ ਬਹੁਤ ਪਏ ਹੁੰਦੇ ਨੇ, ਪਰ ਜਿਹੜੇ ਨਾਲ ਦੇ ਕਲਰ ਹੁੰਦੇ ਨੇ ਉਹ ਨਹੀਂ ਮਿਲਦੇ ਹੈਗੇ। ਬਹੁਤ ਸਮਾਨ ਪਿਆ ਇੱਥੇ ਵੀ।
ਇੱਧਰ ਵੀ ਸੂਟ ਵਗੈਰਾ ਪਏ ਨੇ ਬਹੁਤ। ਨਹੀਂ, ਆ ਪਿਆ ਉਹਦੇ ਨਾਲ ਦਾ।
ਹੋਰ ਇੱਥੋਂ ਹੀ ਲੈ ਲੈਣਾ ਤੂੰ।
ਆ ਵੀ ਦੇਖੋ, ਸਾਰੇ ਟੋਟੇ ਟੋਟੇ, 400-400 ਦੇ ਸੂਟ, 350-300 ਦੇ ਸੂਟ। ਦੇਖ ਸਕਦੇ ਹੋ ਤੁਸੀਂ ਕਿੰਨੇ ਹੀ ਟੋਟੇ ਟੋਟੇ ਪਏ ਨੇ, ਪਰ ਜਿਹੜਾ ਮੈਨੂੰ ਚਾਹੀਦਾ ਸੀ ਉਹ ਨਹੀਂ ਹਜੇ ਤੱਕ ਮਿਲਿਆ ਹੈਗਾ।
ਅੱਸੀ ਨਾਲ ਚੁੰਨੀ ਹੋ ਜਵੇ।
ਆਓ। ਦੇਖ ਤਾਂ ਇੱਥੋਂ।
ਚੁੰਨੀ ਨੂੰ ਜਾ ਕੇ ਕੀ ਕਰਾਂ, ਕੋਈ ਸੂਟ ਨਹੀਂ ਮਿਲਦਾ ਚੁੰਨੀ।
ਹੋਰ ਮੇਰੇ ਨਾਲ ਹੁਣ ਆਹ ਕਿਹੜਾ ਮਿਲਿਆ ਟੋਟਾ ਜਿਹੜਾ ਚਾਹੀਦਾ ਸੀ
ਹੋਰ ਆ ਦੇ ਪਿਆ।
ਨਾ। ਆ ਵੀ ਸਾਰੇ ਇਦਾਂ ਹੀ ਟੋਟੇ ਪਏ ਨੇ। ਉਹ ਕੰਮ ਵੀ ਆਪਣਾ ਹੋ ਗਿਆ ਸੀ ਜੇ ਉਰੀ ਮਿਲ ਜਾਂਦਾ ਹੁਣ।
ਹੋਰ।
ਉਹ ਤਾਂ ਖਬਰ ਹੈ ਵੀਰਾ ਕਰ ਦੇਵੇ।
40 ਤੱਕ ਤਾਂ ਦੁਕਾਨ 'ਚ ਹੀ ਮਿਲ ਜੂਗਾ।
ਮਿਲ ਤਾਂ ਜਾਊ ਰੰਗ ਦਾ ਨਾ ਮੈਂ ਇਕੱਠਾ
ਰੰਗ ਤਾਂ ਬਥੇਰੇ ਮਿਲ ਜਾਣੇ ਨੇ ਚਾਹੀ ਬਾਟੀ ਤੇ।
ਵੀ ਹੋਣ ਦੇ ਨਾਲ।
ਰੰਗ ਤਾਂ ਆਮ ਪਿਆ।
ਆ ਵੀ ਸਾਰਾ ਪਲੇਨ ਫੈਬਰਿਕ ਪਿਆ ਇੱਥੇ, ਜਿੰਨਾ ਮਰਜ਼ੀ ਤੁਸੀਂ ਇੱਥੋਂ ਬਾਈ ਕਰ ਸਕਦੇ ਹੋ। ਲਓ ਬਈ, ਅਸੀਂ ਉੱਥੋਂ ਵੀ ਟੋਟੇ ਵਗੈਰਾ ਲੈ ਕੇ ਨਿਕਲੇ ਬਾਹਰ। ਫਾਈਨਲੀ ਇੱਕ ਕਲਰ ਮਿਲ ਹੀ ਗਿਆ ਮੇਰੇ ਚੁੰਨੀ ਨਾਲ ਦਾ ਜਿਹੜਾ ਮੈਨੂੰ ਚਾਹੀਦਾ ਸੀਗਾ। ਲਓ ਜੀ, ਸਮਾਨ ਤਾਂ ਬਹੁਤ ਆ, ਜਿੰਨਾ ਮਰਜ਼ੀ ਲਈ ਜਾਓ, ਇੱਕ ਤੋਂ ਵੱਧ ਕੇ ਇੱਕ ਆ। ਪਲਾਸਟਿਕ ਦਾ ਬਹੁਤ ਸਮਾਨ ਪਿਆ ਤੇ ਆ ਜਵੈਲਰੀ ਜਿਵੇਂ ਦੀ ਮਰਜ਼ੀ ਲੈ ਲਓ ਇੱਥੋਂ ਤੁਸੀਂ, ਜਵੈਲਰੀ ਬਹੁਤ ਪਈ ਆ। ਆ ਮਹਿੰਦੀ ਵੀ ਮਿਲ ਜੂ ਤੁਹਾਨੂੰ, ਮੇਥੀ ਵੀ ਮਿਲ ਜੂਗੀ, ਬਹੁਤ ਸਮਾਨ ਮਿਲ ਜੂ। ਆ ਗਮਲੇ ਵੀ ਮਿਲ ਜਾਣਗੇ ਇੱਥੋਂ, ਮੈਟ ਵੀ ਮਿਲ ਜਾਣਗੇ।
ਮੈਨੂੰ ਜ਼ਿਆਦਾ ਦਿਓ ਗਾਣਾ ਜਿਹੜਾ ਮੈਂ ਬਣਾਇਆ ਸੀ ਉਸ ਦਿਨ। मैंने कितने भी कर्म किए, कर्मा के सिर पे, मैंने कितने भी चंगे कर्म किए, करे बाप के सिर पे।
ਆ ਸਾਰਾ ਕਰੋਕਰੀ ਦਾ ਸਮਾਨ ਆ, ਗਲਾਸ ਵਗੈਰਾ ਕਿੰਨੇ ਸੋਹਣੇ ਸੋਹਣੇ ਨੇ। Sale sale sale. ਆ ਵੀ ਸੂਟ 250-250। ਪਿਆਜ਼ ਦੀ ਵੀ ਸੇਲ, 50 ਦਾ 4 ਕਿਲੋ। ਆ ਕੋਟੀਆਂ 300-300 ਦੀਆਂ।
ਪਤਾ ਨਹੀਂ ਕਿੱਥੇ ਹੋਣਗੇ ਹੁਣ, ਆਜਾ ਦੇਖਦੇ ਆ ਜਾ ਕੇ। ਕਾਸਮੈਟਿਕ ਦਾ ਸਮਾਨ ਆ ਵੀ, ਜੁੱਤੀਆਂ, ਚੱਪਲਾਂ।
ਇਹਦੀ ਦੁਕਾਨ ਹੈ ਦੱਸ, ਦੁਕਾਨ ਕੋਲ ਹੀ ਛੱਡਿਆ ਉਹਦਾ।
ਲਓ ਜੀ, ਹੁਣ ਇੱਥੋਂ ਲੈ ਲਿਆ ਆਪਾਂ ਨੇ ਆਟੋ। ਅਰਸ਼ਦੀਪ ਨੂੰ ਪਤਾ ਦੁਕਾਨ ਕਿੱਥੇ ਆ?
ਇਹਨਾਂ ਨੂੰ ਕਹਿਣਾ ਤਾਂ ਕੰਮ
ਹੈਗੀ ਤਾਂ ਦੂਰ ਆ ਦੁਕਾਨ।
ਹੈ।
ਆਟੋ 'ਚ ਬਹਿ ਗਏ ਆ ਜੀ ਤੇ ਹੁਣ ਇੱਧਰ ਨੂੰ ਆ ਸੇਲ ਲੱਗੀ ਹੋਈ ਆ ਫੇਰ।
ਇਹਨੂੰ ਕਹਿ ਕੇ ਦੁਕਾਨ ਕੋਲ ਹੀ ਉਤਰ।